ਜਿਹੜੇ ਲੀਡਰ ਨੇ ਉਹ ਹੋਰ ਸਰਗਰਮੀਆਂ ਦੇ ਵਿੱਚ ਆਪਣੇ ਆਪ ਨੂੰ ਅੱਗੇ ਤੋਰ ਲੈਂਦੇ ਨੇ, ਪਰ ਪਾਰਟੀ ਦੇ ਬਾਰੇ ਬਹੁਤ ਘੱਟ ਸੋਚਿਆ ਜਾਂਦਾ।
Ramuwalia ਸਾਹਿਬ ਦੀਆਂ ਕੁਝ ਗੱਲਾਂ ਬਾਤਾਂ ਜਿਹੜੀਆਂ ਸ਼ਾਇਦ ਕਿਸੇ ਸਰਕਾਰ ਦੇ ਹਿੱਸੇ ਨਹੀਂ ਆਈਆਂ। ਬਹੁਤ ਸਾਰੇ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਵਿਦੇਸ਼ਾਂ 'ਚ ਗਏ, ਉਹਨਾਂ ਨੂੰ ਵਾਪਸ ਲਿਆਉਣ ਦਾ ਕੰਮ ਪਹਿਲਾਂ ramuwalia ਸਾਹਿਬ ਦੇ ਸਿਰ ਤੇ ਸੀ। ਉਹਨਾਂ ਨੇ ਸੈਂਕੜੇ ਦੇ ਕਰੀਬ ਲੋਕਾਂ ਨੂੰ ਵਾਪਸ ਲਿਆਂਦਾ। ਦਿੱਲੀ ਦੇ ਵਿੱਚ ਜਿਹੜੀ ਟਰੱਕਾਂ ਵਾਲਿਆਂ ਦੀ, ਟੈਕਸੀ ਵਾਲਿਆਂ ਦੀ ਲੁੱਟ ਹੁੰਦੀ ਸੀ ਕਥਿਤ, ਉਸ ਮਾਮਲੇ ਨੂੰ ਵੀ ਬੜਾ ਸ਼ਿੱਦਤ ਨਾਲ ਲਿਆ। ਜੇ ਤੁਸੀਂ ਹੱਥ ਦੇ ਕੇ ਕਾਰ ਦੇ ਮੂਹਰੇ ਖੜ੍ਹ ਜਾਓ, ਇੱਕ ramuwalia ਸ਼ਖਸੀਅਤ ਹੈ ਜਿਹੜੀ ਕਦੇ ਮਿਲੇ ਬਿਨਾਂ ਨਹੀਂ ਜਾਂਦੀ। ਕੀ ramuwalia ਸਾਹਿਬ ਨੇ ਪੁਰਾਣੀ ਪਾਰਟੀ ਨੂੰ ਇਕਜੁੱਟ ਕਰ ਲਿਆ?
ਢਿੱਲੋਂ ਸਾਹਿਬ, ਕਈ ਪਾਰਟੀਆਂ ਹੁੰਦੀਆਂ ਨੇ, ਉਹ ਵੱਖ-ਵੱਖ ਖਿੱਤਿਆਂ ਨਾਲ ਸੰਬੰਧਿਤ ਹੁੰਦੀਆਂ ਨੇ, ਪਰ ਥੋੜ੍ਹਾ ਬਹੁਤਾ ਲੋਕ ਉਹਨਾਂ ਨੂੰ ਭੁਲਾ ਦਿੰਦੇ ਨੇ, ਜਾਂ ਤਾਂ ਉਹਨਾਂ ਦੇ ਜਿਹੜੇ ਲੀਡਰ ਨੇ ਉਹ ਹੋਰ ਸਰਗਰਮੀਆਂ ਦੇ ਵਿੱਚ ਆਪਣੇ ਆਪ ਨੂੰ ਅੱਗੇ ਤੋਰ ਲੈਂਦੇ ਨੇ, ਪਰ ਪਾਰਟੀ ਦੇ ਬਾਰੇ ਬਹੁਤ ਘੱਟ ਸੋਚਿਆ ਜਾਂਦਾ, ਜਾਂ ਜਿਹੜੀਆਂ ਪਾਰਟੀਆਂ ਜ਼ਿਆਦਾ ਦੇਰ ਚੋਣ ਮੈਦਾਨ ਦੇ ਵਿੱਚ ਨਹੀਂ ਉਤਰਦੀਆਂ, ਲੋਕ ਉਹਨਾਂ ਨੂੰ ਵੀ ਅੱਖੋਂ ਪਰੋਖੇ ਕਰ ਦਿੰਦੇ ਨੇ। ਇੱਕ ਜਿਹੜੀ ਸੀਗੀ lok bhalai party, ਬੜੀ ਮਸ਼ਹੂਰ ਸੀਗੀ, ਪ੍ਰਸਿੱਧ ਸੀਗੀ ਪੰਜਾਬ ਦੇ ਵਿੱਚ, ਬਲਵੰਤ ਸਿੰਘ ramuwalia ਵਾਲੀ ਇਹ ਪਾਰਟੀ ਸੀਗੀ, ਤੇ ਹੁਣ ramuwalia ਸਾਹਿਬ ਕਹਿੰਦੇ ਨੇ ਜੀ ਅਸੀਂ ਇਹਨੂੰ ਮੁੜ ਸੁਰਜੀਤ ਕਰਾਂਗੇ, ਦੁਬਾਰਾ ਫੇਰ ਅਸੀਂ ਐਕਟਿਵ ਹੋਣ ਜਾ ਰਹੇ ਹਾਂ। ਹਾਲਾਂਕਿ ਜਿਹੜੇ ramuwalia ਸਾਹਿਬ ਵੱਲੋਂ ਕੀਤੇ ਹੋਏ ਕੰਮ ਨੇ ਉਹ ਅੱਜ ਵੀ ਯਾਦ ਕੀਤੇ ਜਾਂਦੇ ਨੇ, ਉਹਨਾਂ ਦੇ ਬਿਆਨਾਂ ਨੂੰ ਵੀ ਯਾਦ ਕੀਤਾ ਜਾਂਦਾ ਹੈ, ਪਰ ਪਾਰਟੀ ਨੂੰ ਲੋਕ ਥੋੜ੍ਹਾ ਬਹੁਤਾ ਵਿਸਾਰ ਗਏ ਸੀ। ਚਰਚਾ ਸਿਰਫ ਉਦੋਂ ਹੀ ਹੁੰਦੀ ਹੈ, ਖਾਸ ਕਰ ਜਦੋਂ ramuwalia ਸਾਹਿਬ ਦਾ ਨਾਮ ਆਉਂਦਾ ਹੈ ਤਾਂ ਉਹਨਾਂ ਦੇ ਨਾਲ ਪਾਰਟੀ ਦਾ ਨਾਮ ਜ਼ਰੂਰ ਜੁੜਦਾ ਹੈ, ਪਰ ਦੂਜੇ ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਹੈ ਉਹਦੇ ਵਿੱਚ ਇਸ ਪਾਰਟੀ ਦਾ ਰੁਝਾਨ ਬੜਾ ਘੱਟ ਹੈ, ਤੇ ਹੁਣ ਇਹ ਕਹਿੰਦੇ ਮੁੜ ਸੁਰਜੀਤ ਹੋਵੇਗੀ।
ramuwalia ਸਾਹਿਬ ਨੇ ਕੁਝ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਇਹਨਾਂ ਦੀ ਪਾਰਟੀ ਦਾ ਨਾਂ ਹੈ lok bhalai party. ਆਮ ਤੌਰ ਤੇ ਇਸ ਪਾਰਟੀ ਨੂੰ ਵੀ ਖੱਬੀਆਂ ਧਿਰਾਂ ਦੇ ਨਾਲ ਹੀ ਜੋੜ ਦਿੱਤਾ ਜਾਂਦਾ ਹੈ, ਜਿਵੇਂ ਤੁਸੀਂ ਆਪ ਫਰਮਾਇਆ। ramuwalia ਸਾਹਿਬ ਦੀਆਂ ਕੁਝ ਗੱਲਾਂ ਬਾਤਾਂ ਜਿਹੜੀਆਂ ਸ਼ਾਇਦ ਕਿਸੇ ਸਰਕਾਰ ਦੇ ਹਿੱਸੇ ਨਹੀਂ ਆਈਆਂ। ਓਬਰਾਏ ਸਾਹਿਬ ਤਾਂ ਅਜੇ ਹੁਣ ਆਏ ਨੇ। ਬਹੁਤ ਸਾਰੇ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਵਿਦੇਸ਼ਾਂ 'ਚ ਗਏ, ਉਹਨਾਂ ਨੂੰ ਵਾਪਸ ਲਿਆਉਣ ਦਾ ਕੰਮ ਪਹਿਲਾਂ ramuwalia ਸਾਹਿਬ ਦੇ ਸਿਰ ਤੇ ਸੀ। ਉਹ ਇੱਕ ਸ਼ਬਦ ਦਿੰਦੇ ਹੁੰਦੇ ਸੀ, ਜਿਹੜੇ ਲੋਕ ਆਪਣੀਆਂ ਧੀਆਂ ਭੈਣਾਂ ਦੇ ਸਿਰ ਤੇ ਵਿਦੇਸ਼ਾਂ 'ਚ ਉਡਾਰੀ ਮਾਰਨਾ ਚਾਹੁੰਦੇ ਨੇ, ਤੇ ਉਹਨਾਂ ਨਾਲ ਜੋ ਵਾਪਰਦਾ ਹੈ ਉਹਦਾ ਸਭ ਤੋਂ ਵੱਧ ਮੁੱਦਾ ਜੇ ਕਿਸੇ ਨੇ ਉਠਾਇਆ ਤਾਂ ਉਹ ਬਲਵੰਤ ਸਿੰਘ ramuwalia ਨੇ ਉਠਾਇਆ। ਉਹਨਾਂ ਨੇ ਸੈਂਕੜੇ ਦੇ ਕਰੀਬ ਲੋਕਾਂ ਨੂੰ ਵਾਪਸ ਲਿਆਂਦਾ, ਉਹਨਾਂ ਨੂੰ ਵਸਾਇਆ, ਉਹਨਾਂ ਲੜਕੀਆਂ ਦੀ ਸਾਰੀ ਗੱਲਬਾਤ ਕੀਤੀ। ਔਰ ਫਿਰ ਉਹਨਾਂ ਨੇ ਦਿੱਲੀ ਦੇ ਵਿੱਚ ਜਿਹੜੀ ਟਰੱਕਾਂ ਵਾਲਿਆਂ ਦੀ, ਟੈਕਸੀ ਵਾਲਿਆਂ ਦੀ ਲੁੱਟ ਹੁੰਦੀ ਸੀ ਕਥਿਤ, ਉਸ ਮਾਮਲੇ ਨੂੰ ਵੀ ਬੜਾ ਸ਼ਿੱਦਤ ਨਾਲ ਲਿਆ। ਉਹਨਾਂ ਨੂੰ ਵੀ ਉਸ ਕਥਿਤ ਲੁੱਟ ਤੋਂ ਬਚਾਉਣ ਲਈ ਰਾਮੂਵਾਲ ਦੀਆਂ ਸਰਗਰਮੀਆਂ ਸਦਾ ਸੁਰਖੀਆਂ 'ਚ ਰਹੀਆਂ ਤੇ ਉਹ ਹਮੇਸ਼ਾ ਵਾਸਤੇ ਸੁਰਖੀਆਂ 'ਚ ਆਉਂਦੇ ਸੀ। ਉਹਨਾਂ ਨੇ ਮਸਲੇ ਉਠਾਏ ਵੀ, ਦਿੱਲੀ ਦੀ ਪੁਲਿਸ ਨਾਲ ਆਡਾ ਲਿਆ। ਔਰ ਜਦੋਂ ramuwalia ਸਾਹਿਬ ਐਚ ਡੀ ਦੇਵਗੌੜਾ ਦੀ ਸਰਕਾਰ ਵਿੱਚ ਉਹ ਸਮਾਜ ਭਲਾਈ ਮੰਤਰੀ ਬਣੇ, ਉਹਨਾਂ ਨੇ ਉਸ ਮੌਕੇ ਵੀ ਬਹੁਤ ਸਾਰੇ ਉਹ ਮਾਮਲੇ ਉਠਾਏ ਜਿਹੜੇ ਹਮੇਸ਼ਾ ਯਾਦ ਰੱਖੇ ਜਾਂਦੇ ਨੇ। ਮੁੜ ਕੇ ਉਹ ਐਮ ਐਲ ਸੀ ਬਣ ਕੇ ਯੂਪੀ ਦੇ ਵਿੱਚ ਜੇਲ੍ਹ ਮੰਤਰੀ ਬਣ ਗਏ। ਉਦੋਂ ਵੀ ਉਹਨਾਂ ਨੇ ਕੁਝ ਸਿੱਖਾਂ ਨੂੰ ਜਿਹੜੇ ਸਮਾਂ ਬਹਾ ਚੁੱਕੇ ਸਨ ਉਹਨਾਂ ਨੂੰ ਛਡਾਉਣ ਲਈ ਰਾਹ ਪੱਧਰਾ ਕੀਤਾ। ਬਲਵੰਤ ਸਿੰਘ ramuwalia ਨੂੰ ਮਿਲਣਾ ਵੀ ਕੋਈ ਔਖਾ ਨਹੀਂ, ਜੇ ਤੁਸੀਂ ਹੱਥ ਦੇ ਕੇ ਕਾਰ ਦੇ ਮੂਹਰੇ ਖੜ੍ਹ ਜਾਓ। ਇੱਕ ramuwalia ਸ਼ਖਸੀਅਤ ਹੈ ਜਿਹੜੀ ਕਦੇ ਮਿਲੇ ਬਿਨਾਂ ਨਹੀਂ ਜਾਂਦੀ। ਉਹਨਾਂ ਨੇ ਮਸਲੇ ਬਹੁਤ ਉਠਾਏ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ, ਤੇ ਜੋ ਮੁੜ ਕੇ ਪਾਰਟੀ ਸੁਰਜੀਤ ਕਰਨਾ ਚਾਹੁੰਦੇ ਹੈ, ਇਹਦੇ ਮਾਅਨੇ ਬਹੁਤ ਵੱਡੇ ਕੱਢੇ ਜਾ ਰਹੇ ਹੈ। ਕੀ ramuwalia ਸਾਹਿਬ ਨੇ ਪੁਰਾਣੀ ਪਾਰਟੀ ਨੂੰ ਇਕਜੁੱਟ ਕਰ ਲਿਆ? ਕਿਤੇ ਇਹ ਤਾਂ ਨਹੀਂ ਕਿ ਕੋਈ ਸਿਆਸੀ ਧਿਰ ਉਹਨਾਂ ਨੂੰ ਵਰਤ ਰਹੀ ਹੋਵੇ? ਪਰ ramuwalia ਸਾਹਿਬ ਐਡੇ, ਜਿੰਨਾ ਕੁ ਮੈਂ ਮਿਲਿਆ, ਮੇਰੇ ਨਾਲ ਬਹੁਤ ਨੇੜਤਾ ਹੈ, ਉਹ ਕਿਤੇ ਲੋਕਾਂ ਦੀਆਂ ਗੱਲਾਂ 'ਚ ਆਉਣ ਵਾਲੇ ਨਹੀਂ ਹੈਗੇ। ਇੱਕ ਚੰਗੇ ਦੂਰਅੰਦੇਸ਼ੀ ਇਨਸਾਨ ਨੇ।
ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਦਾਰ ਕਰਨੈਲ ਸਿੰਘ ਪਾਰਸ, ਉਹਨਾਂ ਦੇ ਮਾਣਯੋਗ ਪਿਤਾ ਜੀ, ਉਹਨਾਂ ਦਾ ਲਾਇਆ ਬੂਟਾ ਹਮੇਸ਼ਾ ਸੱਚ ਬੋਲਣ ਦੀ ਜੁਰਤ ਕਰਦਾ ਹੈ। ਤੇ ਜੇ ramuwalia ਸਾਹਿਬ ਮੁੜ ਕੇ ਮੈਦਾਨ 'ਚ ਆ ਰਹੇ ਨੇ, ਚੰਗੀ ਗੱਲ ਹੈ। ਲੋਕਾਂ ਨੇ ਉਸ ਤਰੀਕੇ ਨਾਲ ਉਹਨਾਂ ਦੀ ਪਾਰਟੀ ਦਾ ਸਾਥ ਨਹੀਂ ਦਿੱਤਾ ਜਿੰਨੇ ਕੁ ਉਹਨਾਂ ਨੇ ਕੰਮ ਕੀਤੇ ਹੈ। ਸੋ ਜੇ ਦੁਬਾਰਾ ਸਰਜੀਤ ਕਰ ਰਹੇ ਨੇ, ਮੇਰੇ ਖਿਆਲ ਲੋਕਾਂ ਨੂੰ ਇੱਕ ਮੰਚ ਮਿਲ ਜਾਏਗਾ ਉਹਨਾਂ ਦੀ ਗੱਲ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚਾਉਣ ਦਾ।
ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।